Janta di awaz channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਆਂਗੇ ਬਰਨਾਲਾ ਸ਼ਹਿਰ ਦੇ ਵਿੱਚ, ਜਿੱਥੇ ਕਿ ਸਾਡੇ ਨਾਲ ਮੌਜੂਦ ਨੇ ਸ੍ਰੀ ਰਵਿਦਾਸ ਟਰਸਟ ਕਲੱਬ ਦੇ ਮੈਂਬਰ, ਜਿਨ੍ਹਾਂ ਬੰਨੀਓਂ ਇੱਥੇ ਬਲੱਡ ਕੈਂਪ ਲਾਇਆ ਗਿਆ ਹੈਗਾ। ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਕਿ ਉਹਨਾਂ ਦਾ ਇਸ ਲਈ ਕੀ ਕਹਿਣਾ ਗਾ।
ਸ੍ਰੀ ਗੁਰੂ ਰਵਿਦਾਸ ਵੈਲਫੇਅਰ ਟਰਸਟ ਵੱਲੋਂ ਖਾਲਸਾ ਸਾਜਨਾ ਦਿਵਸ ਅਤੇ ਵਿਸਾਖੀ ਦੇ ਸ਼ੁਭ ਦਿਹਾੜੇ ਦੇ ਮੌਕੇ ਜਲਿਆਂ ਵਾਲੇ ਬਾਗ ਦੇ ਸ਼ਹੀਦਾਂ ਨੂੰ ਯਾਦ ਕਰਦਿਆਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਜਨਮ ਦਿਨ ਨੂੰ ਸਮਰਪਿਤ ਦੂਸਰਾ ਵਿਸ਼ਾਲ ਖੂਨਦਾਨ ਕੈਂਪ ਗੁਰਦੁਆਰਾ ਸਾਹਿਬ ਤਪਸਥਾਨ ਬੀਬੀ ਪ੍ਰਧਾਨ ਕੌਰ ਜੀ ਬਰਨਾਲਾ ਵਿਖੇ ਲਗਾਇਆ ਗਿਆ। ਇਸ ਕੈਂਪ ਦੇ ਵਿੱਚ ਸਾਡੇ ਟਰਸਟ ਮੈਂਬਰਾਂ ਤੋਂ ਇਲਾਵਾ ਹੋਰ ਵੀ ਡੋਨੇਟਰਾਂ ਨੇ ਇੱਥੇ ਆ ਕੇ ਖੂਨਦਾਨ ਕੀਤਾ। ਸਾਡਾ ਇਹ ਕੈਂਪ ਸਰਬ ਧਰਮ ਸੰਗਮ ਦਾ ਸੁਮੇਲ ਰਿਹਾ। ਇਸ ਕੈਂਪ ਦੇ ਵਿੱਚ ਮੁਸਲਿਮ ਭਾਈਚਾਰਾ, ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ ਸਭ ਨੇ ਮਿਲ ਕੇ ਖੂਨਦਾਨ ਕੀਤਾ ਅਤੇ ਸਾਡੀਆਂ ਭੈਣਾਂ ਨੇ ਵੀ ਇਸ ਖੂਨਦਾਨ ਕੈਂਪ ਦੇ ਵਿੱਚ ਆਪਣਾ ਭਰਪੂਰ ਯੋਗਦਾਨ ਪਾਇਆ ਹੈ। ਇਸ ਕੈਂਪ ਦਾ ਆਰੰਭ ਡੀਐਸਪੀ ਸਰਦਾਰ ਸਤਵੀਰ ਸਿੰਘ ਬੈਂਸ ਵੱਲੋਂ ਰਿਬਨ ਕੱਟ ਕੇ ਕੀਤਾ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਸਾਹਿਬ ਦਾ ਵਿਸ਼ੇਸ਼ ਸਹਿਯੋਗ ਰਿਹਾ ਅਤੇ ਉਹਨਾਂ ਦੇ ਮੈਂਬਰ ਪਰਮਜੀਤ ਸਿੰਘ ਜੀ ਖਾਲਸਾ ਅਤੇ ਸਰਜੀਤ ਸਿੰਘ ਠੀਕਰੀਵਾਲ ਮੈਨੇਜਰ ਸਾਹਿਬ ਨੇ ਇਸ ਕੈਂਪ ਦੇ ਵਿੱਚ ਵਿਸ਼ੇਸ਼ ਯੋਗਦਾਨ ਪਾਇਆ ਹੈ। ਇਸ ਕੈਂਪ ਦੇ ਵਿੱਚ ਸਾਡੇ ਟਰਸਟ ਮੈਂਬਰਾਂ ਨੇ ਪੂਰੀ ਤਨਦੇਹੀ ਨਾਲ ਆਪਣੀਆਂ ਸੇਵਾਵਾਂ ਨਿਭਾਈਆਂ। ਉੱਥੇ ਸਾਡੀਆਂ ਭੈਣਾਂ ਵੱਲੋਂ ਵੀ ਪੂਰੇ ਜੋਸ਼ੋ ਖਰੋਸ਼ ਦੇ ਨਾਲ ਇਸ ਕੈਂਪ ਵਿੱਚ ਆਪਣਾ ਯੋਗਦਾਨ ਪਾਇਆ ਹੈ। ਇਸ ਕੈਂਪ ਦੇ ਵਿੱਚ ਸਿਵਲ ਹਸਪਤਾਲ ਬਰਨਾਲਾ ਦੀ ਵਿਸ਼ੇਸ਼ ਟੀਮ ਨੇ ਪਹੁੰਚ ਕੇ ਖੂਨ ਦੀ ਸਾਂਭ ਸੰਭਾਲ ਕੀਤੀ ਹੈ ਅਤੇ ਉਹ ਜੋ ਵੀ ਖੂਨ ਇਕੱਠਾ ਹੋਇਆ ਹੈ, ਉਹ ਬਲੱਡ ਬੈਂਕ ਦੇ ਵਿੱਚ ਰੱਖਿਆ ਜਾਵੇਗਾ। ਜੋ ਵੀ ਜ਼ਰੂਰਤਮੰਦ ਕੋਈ ਐਕਸੀਡੈਂਟਲ ਕੇਸ ਹੈ, ਕੋਈ ਬਿਮਾਰ ਹੈ, ਤਾਂ ਉਹਨੂੰ ਇਹ ਖੂਨ ਚੜ੍ਹਾਇਆ ਜਾਵੇਗਾ। ਉਹ ਇਸੇ ਕਰਕੇ ਇਹ ਕੈਂਪ ਲਾਏ ਜਾਂਦੇ ਆ ਤਾਂ ਕਿ ਜਿਹੜੇ ਜ਼ਰੂਰਤਮੰਦ ਹੈ ਕੋਈ ਵੀ, ਉਹਨੂੰ ਇਹ ਖੂਨ ਦਿੱਤਾ ਜਾ ਸਕੇ।
ਜੈ ਗੁਰਦੇਵ, ਧੰਨ ਗੁਰਦੇਵ। ਇਹ ਬਲੱਡ ਕੈਂਪ ਸ੍ਰੀ ਗੁਰੂ ਰਵਿਦਾਸ ਵੈਲਫੇਅਰ ਟਰਸਟ ਵੱਲੋਂ ਗੁਰਦੁਆਰਾ ਬੀਬੀ ਪ੍ਰਧਾਨ ਕੌਰ, ਨੇੜੇ ਬੱਸ ਅੱਡਾ, ਉੱਥੇ ਲਾ ਰਹੇ ਹਾਂ। ਅਤੇ ਇਹਦੇ ਪਹਿਲਾਂ ਇਹ ਸਾਡਾ ਬਲੱਡ ਕੈਂਪ ਜਿਹੜਾ, ਇਹ ਦੂਸਰਾ ਬਲੱਡ ਕੈਂਪ ਆ। ਪਹਿਲਾਂ ਅਸੀਂ ਪਿਛਲੇ ਸਾਲ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਨ 'ਤੇ, ਇਹ ਵੀ ਬਾਬਾ ਸਾਹਿਬ ਦੇ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਨ 'ਤੇ ਅਤੇ ਵਿਸਾਖੀ ਨੂੰ ਸਮਰਪਿਤ ਇਹ ਬਲੱਡ ਕੈਂਪ ਲਾ ਰਹੇ ਹਾਂ।
ਅਤੇ ਇਹ ਜਿਹੜਾ ਗਾ ਸਾਡਾ ਦੂਸਰਾ ਬਲੱਡ ਕੈਂਪ ਆ। ਪਹਿਲਾਂ ਅਸੀਂ 6 ਕੁੜੀਆਂ ਦੇ ਵਿਆਹ ਕਰਕੇ ਹਟੇ ਹਾਂ, ਉਹਦੇ ਵਿੱਚ ਵੀ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲਿਆ ਗਾ ਅਤੇ ਇਹਦੇ ਵਿੱਚ ਵੀ ਸਾਨੂੰ ਬਹੁਤ ਜ਼ਿਆਦਾ ਸੰਗਤ ਦਾ ਸਹਿਯੋਗ ਮਿਲਿਆ। ਬਾਕੀ ਸ਼੍ਰੋਮਣੀ ਕਮੇਟੀ, ਪ੍ਰਬੰਧਕ ਕਮੇਟੀ ਵੱਲੋਂ ਸਾਰਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ ਹੈਗਾ। ਇਹਦੇ 'ਚ ਸਾਰੀ ਸੰਗਤ ਦਾ ਬਹੁਤ ਵੱਡਾ ਸਹਿਯੋਗ ਆ ਅਤੇ ਬੇਨਤੀ ਆ ਵੀ ਇਹਦੇ 'ਚ ਵੱਧ ਚੜ੍ਹ ਕੇ ਬਲੱਡ ਕੈਂਪ। ਜੈ ਗੁਰਦੇਵ, ਧੰਨ ਗੁਰਦੇਵ।
ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਖੂਨਦਾਨ ਇੱਥੇ ਕੈਂਪ ਲਾਇਆ ਗਿਆ ਜੀ?
ਜਿਹੜਾ ਇਸ ਖੂਨਦਾਨ ਅੱਜ ਕੈਂਪ ਸਿਵਲ ਹਸਪਤਾਲ ਬਰਨਾਲਾ ਦੀ ਟੀਮ ਵੱਲੋਂ ਅੱਜ ਦੇ ਕੈਂਪ ਦੇ ਵਿੱਚ ਆਪਣੀ ਟੀਮ ਭੇਜੀ ਗਈ ਹੈ ਖੂਨ ਕਲੈਕਟ ਕਰਨ ਵਾਸਤੇ। ਗੁਰੂ ਰਵਿਦਾਸ ਵੈਲਫੇਅਰ ਟਰਸਟ ਬਰਨਾਲਾ ਵੱਲੋਂ ਇਹ ਅੱਜ ਦਾ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈ, ਜਿਹਦੇ ਵਿੱਚ ਤਕਰੀਬਨ 50 ਦੇ ਨੇੜੇ ਤੇੜੇ ਯੂਨਿਟਾਂ ਇਕੱਠੀਆਂ ਹੋ ਗਈਆਂ ਨੇ ਅਤੇ ਇਹ ਇਕੱਠਾ ਕਰਿਆ ਬਲੱਡ ਅਸੀਂ ਜਿਹੜੇ ਵੀ ਮਰੀਜ਼ ਆਉਂਦੇ ਆ ਸਿਵਲ ਹਸਪਤਾਲ ਬਰਨਾਲਾ ਵਿੱਚ ਜਾਂ ਨੇੜੇ ਤੇੜੇ ਦੇ ਸਿਵਲ ਹਸਪਤਾਲਾਂ ਦੇ ਵਿੱਚ, ਉਹਨਾਂ ਨੂੰ ਅਸੀਂ ਪ੍ਰੋਵਾਈਡ ਕਰਵਾਉਂਦੇ ਹਾਂ।
ਟੋਟਲ ਹੁਣ ਤੱਕ ਕਿੰਨੇ ਮਤਲਬ ਬਲੱਡ ਦੇਣ ਵਾਲੇ ਆਏ ਹੋਣਗੇ ਜੀ?
ਤਕਰੀਬਨ ਬਲੱਡ ਦੇਣ ਵਾਲੇ 60-65 ਬੰਦੇ ਆਏ ਆ, ਜਿਨ੍ਹਾਂ ਦੇ ਵਿੱਚੋਂ ਕੁਝ ਕੁ ਐਲੀਜੀਬਲ ਨਹੀਂ ਸੀਗੇ ਜੀ, ਬਲੱਡ ਦੇਣ ਦੇ ਯੋਗ ਨਹੀਂ ਸੀਗੇ, ਤਾਂ ਕਰਕੇ ਨੀਅਰ ਅਬਾਊਟ 45 ਤੋਂ 50 ਦੇ ਅਸੀਂ ਕਲੈਕਟ ਕਰ ਲਏ ਯੂਨਿਟ।
ਜਦੋਂ ਤੁਸੀਂ ਬਲੱਡ ਲੈਂਦੇ ਹੋ ਤਾਂ ਕਿਹੜੀਆਂ ਕਿਹੜੀਆਂ ਗੱਲਾਂ ਦਾ ਪਾਲਣਾ ਕਰਦੇ ਹੋ, ਕਿਹੜੇ ਕਿਹੜੇ ਗੱਲਾਂ ਧਿਆਨ ਚ ਰੱਖਦੇ ਤੁਸੀਂ ਜੀ?
ਸਭ ਤੋਂ ਪਹਿਲੀ ਗੱਲ ਆ ਜੀ, ਬੰਦੇ ਦਾ ਏਜ ਪ੍ਰੋਪਰ ਹੋਵੇ, ਯਾਨੀ ਕਿ 18 ਤੋਂ ਪਲੱਸ ਹੋਵੇ, 65 ਦੇ ਅੰਦਰ ਅੰਦਰ ਹੋਵੇ ਜੀ, ਉਹਦਾ weight 50 plus ਹੋਵੇ ਤੇ ਕੋਈ ਨਸ਼ਾ ਪੱਤਾ ਵਗੈਰਾ ਨਾ ਕਰਦਾ ਹੋਵੇ, ਕਿਸੇ ਪ੍ਰਕਾਰ ਦਾ ਕੋਈ ਵਾਇਰਲ ਮਾਰਕਰ ਉਹਦਾ ਨੈਗੇਟਿਵ ਨਾ ਹੋਵੇ ਅਤੇ ਉਹਦਾ ਖਾਣਾ ਵਗੈਰਾ ਪ੍ਰੋਪਰ ਖਾਧਾ ਹੋਵੇ।
ਜਿਹੜੀ ਟੀਮ ਆਈ ਹੈ, ਕਿਹੜੀ ਜਗ੍ਹਾ ਤੋਂ ਆਈ ਹੈ ਜੀ?
ਇਹ ਸਿਵਲ ਹਸਪਤਾਲ ਬਰਨਾਲਾ ਦੀ ਟੀਮ ਆਈ ਹੈ।
ਸੰਦੇਸ਼ ਕੀ ਦੇਣਾ ਚਾਹੋਗੇ ਜੀ, ਜਿਵੇਂ ਕਿ ਆਪਾਂ ਕਹਿੰਦੇ ਕਿ ਖੂਨਦਾਨ ਸਭ ਤੋਂ ਵੱਡਾ ਦਾਨ ਆ ਜੀ, ਹੈ ਨਾ?
ਹਾਂਜੀ, ਸੰਦੇਸ਼ ਇਹ ਹੈ ਵੀ ਖੂਨਦਾਨ ਸਭ ਤੋਂ ਵੱਡਾ ਦਾਨ ਆ। ਅੱਜ ਕੱਲ੍ਹ ਖੂਨ ਦੀ ਬਹੁਤ ਜ਼ਿਆਦਾ ਜ਼ਰੂਰਤ ਵੱਧ ਚੁੱਕੀ ਹੈ ਜੀ। ਥੈਲਾਸੀਮੀਆ ਵਗੈਰਾ ਦੇ, ਕੈਂਸਰ ਦੇ ਬੱਚੇ ਨਿੱਕੀ ਨਿੱਕੀ ਉਮਰ ਦੇ, ਜਿਨ੍ਹਾਂ ਦੇ ਹਰ ਮਹੀਨੇ ਬਾਅਦ, 20 ਦਿਨਾਂ ਬਾਅਦ ਬਲੱਡ ਲੱਗਦਾ ਤੇ ਇੱਕ ਵਿਅਕਤੀ ਸਿਰਫ 3 ਮਹੀਨਿਆਂ ਤੋਂ ਬਾਅਦ ਹੀ ਬਲੱਡ ਦੁਬਾਰਾ ਡੋਨੇਟ ਕਰ ਸਕਦਾ ਗਾ। ਸੋ ਜਿਹੜਾ ਆਪਣਾ ਦਿੱਤਾ ਹੋਇਆ ਬਲੱਡ ਆ, ਇਹ ਉਹਨਾਂ ਬੱਚਿਆਂ ਨੂੰ ਅਸੀਂ ਪ੍ਰੋਵਾਈਡ ਕਰਵਾਉਣਾ ਲੱਗਦਾ ਗਾ ਉਹਨਾਂ ਦੇ ਵਾਰ-ਵਾਰ। ਇਹ ਸਭ ਤੋਂ ਵੱਡਾ ਦਾਨ ਆ ਜੀ, ਤਾਂ ਕਿ ਆਪਾਂ ਇੱਕ ਬਲੱਡ ਦੀ ਯੂਨਿਟ ਨਾਲ ਕਈ ਜ਼ਿੰਦਗੀਆਂ ਬਚਾਈਆਂ ਜਾ ਸਕਦੀਆਂ ਨੇ। ਜਿਵੇਂ ਕਿ ਇੱਕ ਪ੍ਰੈਗਨੈਂਟ ਔਰਤ ਹੁੰਦੀ ਹੈਗੀ, ਉਹਨੂੰ ਬਲੱਡ ਦੀ ਜ਼ਰੂਰਤ ਹੁੰਦੀ ਹੈ, ਉਹਦੇ ਬੱਚੇ ਦੀ ਜ਼ਿੰਦਗੀ ਬਚਦੀ ਹੈ, ਉਹਦੀ ਆਪਦੀ ਜ਼ਿੰਦਗੀ ਬਚਦੀ ਹੈ, ਜੋ ਉਸਦੇ ਪਰਿਵਾਰਕ ਮੈਂਬਰ ਨੇ ਉਹਨਾਂ ਦੀ ਜ਼ਿੰਦਗੀ ਵੀ ਨਾਲ ਹੀ ਬਚਦੀ ਹੈ।
ਅਕਸਰ ਆਪਾਂ ਰੋਡਾਂ ਤੇ ਵੀ ਐਕਸੀਡੈਂਟ ਜ਼ਿਆਦਾ ਹੁੰਦੇ ਦੇਖਦੇ ਹਾਂ ਜੀ, ਹੈ ਨਾ?
ਹਾਂਜੀ।
ਕਈ ਵਾਰੀ ਉਹਨਾਂ ਨੂੰ ਵੀ ਐਮਰਜੈਂਸੀ ਬਹੁਤ ਲੋੜ ਹੁੰਦੀ ਹੈ ਬਲੱਡ ਦੀ।
ਹਾਂਜੀ ਸਰ, ਜੋ ਐਮਰਜੈਂਸੀ ਜਾਂ ਕਈ ਵਾਰ ਜ਼ਿਆਦਾ ਬਲੀਡ ਕਰ ਜਾਂਦਾ ਪੇਸ਼ੈਂਟ, ਤਾਂ ਫਿਰ ਉਸ ਨੂੰ ਐਮਰਜੈਂਸੀ ਬਲੱਡ ਦੀ ਜ਼ਰੂਰਤ ਹੁੰਦੀ ਹੈ। ਇਹ ਲੋਕਾਂ ਦੁਆਰਾ ਜੋ ਦਾਨ ਕੀਤਾ ਜਾਂਦਾ, ਉਹੀ ਉਹਨਾਂ ਨੂੰ ਪ੍ਰੋਵਾਈਡ ਕਰਵਾਇਆ ਜਾਂਦਾ।
ਆਂਟੀ, ਕੀ ਨਾਮ ਹੈ ਤੁਹਾਡਾ ਜੀ? ਅੱਛਾ, ਅੱਜ ਤੁਸੀਂ ਖੂਨਦਾਨ ਕਰਨ ਆਏ ਹੋ, ਹਨਾ? ਸਿਆਣੇ ਕਹਿੰਦੇ ਨੇ ਕਿ ਜਿਹੜਾ ਖੂਨਦਾਨ ਹੈ ਸਭ ਤੋਂ ਵੱਡਾ ਦਾਨ ਹੈ ਜੀ, ਕੀ ਕਹਿਣਾ ਚਾਹੋਗੇ?
ਸਰ, ਬਹੁਤ ਵਧੀਆ ਲੱਗਿਆ, ਮਨ ਨੂੰ ਸਕੂਨ ਮਿਲਦਾ ਖੂਨਦਾਨ ਕਰਕੇ।
ਵੀ ਹਰ ਇੱਕ ਨੂੰ ਕਰਨਾ ਚਾਹੀਦਾ।
ਹਾਂਜੀ, ਕਈ ਵਾਰੀ ਆਪਾਂ ਨੂੰ ਹਸਪੀਟਲ ਵਿੱਚ ਜਾਂਦੇ ਆ, ਅਕਸਰ ਜਿਵੇਂ O positive, B positive, ਅਲੱਗ-ਅਲੱਗ ਬਲੱਡ ਗਰੁੱਪ ਨੇ ਜੀ, ਹਨਾ, ਕਈ ਵਾਰੀ ਉਹਨਾਂ ਨੂੰ ਮਿਲਦੇ ਨਹੀਂ। ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਜੇ ਆਪਾਂ ਖੂਨਦਾਨ ਕਰਾਂਗੇ ਫਿਰ ਹੀ ਦੂਸਰੇ ਦਿਨ ਜ਼ਰੂਰਤਮੰਦਾਂ ਨੂੰ ਮਿਲੂਗਾ। ਜੇ ਆਪਾਂ ਹੀ ਨਹੀਂ ਕਰਾਂਗੇ ਖੂਨਦਾਨ ਤਾਂ ਕਿਸੇ ਨੂੰ ਕੀ ਮਿਲੂਗਾ? ਕਦੋਂ ਕਿਸੇ ਨੂੰ ਵੀ ਜ਼ਰੂਰਤ ਪੈ ਸਕਦੀ ਹੈ, ਇਹ ਜ਼ਰੂਰੀ ਨਹੀਂ ਹੈਗਾ ਵੀ ਜਿਹਨੂੰ ਪੈਣੀ ਹੈ। ਕੀ ਪਤਾ ਆਪਾਂ ਨੂੰ ਇੱਥੋਂ ਜਾਂਦਿਆਂ ਨੂੰ ਜ਼ਰੂਰਤ ਪੈ ਜਾਵੇ। ਕੋਈ ਪਤਾ ਨਹੀਂ ਹੁੰਦਾ ਵੀ ਕਦੋਂ ਕਿਹਨੂੰ ਕਿੰਨੇ ਬਲੱਡ ਦੀ ਜ਼ਰੂਰਤ ਪੈ ਸਕਦੀ ਹੈ, ਕਿਸੇ ਮੈਂਬਰ ਨੂੰ ਪੈ ਸਕਦੀ ਹੈ। ਜੇ ਆਪਾਂ ਕਰਾਂਗੇ ਖੂਨਦਾਨ ਤਾਂ ਵਧੀਆ ਗੱਲ ਹੈ। ਹਰ ਇੱਕ ਨੂੰ 3 ਮਹੀਨੇ ਬਾਅਦ ਖੂਨਦਾਨ ਕਰਨਾ ਚਾਹੀਦਾ। ਮੈਂ ਹੁਣ ਬਲੱਡ ਚੜਾ ਕੇ ਹਟੀ ਹਾਂ, ਮੈਨੂੰ ਕੋਈ ਵੀਕਨੈਸ ਨਹੀਂ, ਕੁਛ ਨਹੀਂ ਹੁੰਦਾ, ਬਿਲਕੁਲ ਠੀਕ ਹੈ ਮੈਂ।